ਲੈ ਵੀ ਇਹ ਆਪਣੇ ਘਰੇ ਬੂਟੇ ਲੱਗੇ ਹੋਏ ਆ, ਤੁਹਾਨੂੰ ਦਿਖਾਉਣਾ ਕਿਹੜੇ ਕਿਹੜੇ ਲੱਗਿਆ। ਸਭ ਤੋਂ ਪਹਿਲਾਂ ਨਿੰਬੂਆਂ ਦਾ ਬੂਟਾ, ਨਿੰਬੂ ਲੱਗੇ ਹੋਏ ਆ, ਹਰੇ ਆ ਹਜੇ। ਤਾਂ ਇਸ ਤੋਂ ਬਾਅਦ ਇਹ ਆ ਗਏ ਆਪਣੇ ਕੋਲੇ ਆਲੂ ਬੁਖਾਰੇ। ਤਾਂ ਆਲੂ ਬੁਖਾਰੇ ਲੱਗੇ ਹੋਏ ਆਪਣੇ ਕੋਲੇ। ਤਾਂ ਇਹ ਹੈਗਾ ਆਲੂ ਬੁਖਾਰੇ, ਹਲੇ ਪੱਕ ਚੁੱਕਿਆ, ਥੋੜ੍ਹੇ ਥੋੜ੍ਹੇ ਕੱਚੇ ਆ। ਤਾਂ ਇਹ ਆ ਆਲੂ ਬੁਖਾਰੇ, ਠੀਕ ਆ। ਇਹ ਬੱਲੂਆਣੇ ਪਿੰਡ ਆ ਗਏ ਸਾਰੇ। ਤਾਂ ਇਹ ਆ ਗਿਆ ਚੀਕੂ। ਚੀਕੂਆਂ ਦਾ ਬੂਝਾ ਹਲੇ ਛੋਟਾ ਗਾ, ਫਲ ਚੱਕਿਆ ਹੋਇਆ ਨੇ। ਤਾਂ ਇਹ ਫਲ ਚੱਕ ਲਿਆ ਚੀਕੂਆਂ ਦਾ ਬੂਝਾ। ਤਾਂ ਇਸ ਤੋਂ ਬਾਅਦ ਇਹ ਆਪਣੇ ਕੋਲੇ ਆਲੂ ਬੁਖਾਰਾ, ਇਹ ਵੀ ਇਹਦੇ ਵਿੱਚੋਂ ਆਲੂ ਬੁਖਾਰਾ ਝੜ ਗਏ ਥੋੜ੍ਹੇ ਥੋੜ੍ਹੇ, ਪੰਛੀਆਂ ਨੇ ਝਾੜ ਤੇ। ਤੇ ਆਹ ਆਪਣੇ ਕੋਲੇ ਲੱਗੇ ਹੋਏ ਆ ਕੱਚੇ ਵਾਲੇ, ਠੀਕ ਆ। ਤਾਂ ਇਸ ਤੋਂ ਬਾਅਦ ਇਹ ਅੰਗੂਰਾਂ ਦੀ ਵੱਲ, ਅੰਗੂਰਾਂ ਦੀ ਵੱਲ, ਅੰਗੂਰ ਵੀ ਲੱਗ ਚੁੱਕੇ ਆ ਇਹਦੇ ਵਿੱਚ, ਅੰਗੂਰ ਹਲੇ ਕੱਚੇ ਆ ਅੰਗੂਰ ਵੀ। ਤਾਂ ਇਹ ਆਪਣੇ ਕੋਲੇ ਅੰਜੀਰ ਆ। ਅੰਜੀਰਾਂ ਤੁਸੀਂ ਖਾਧੀ ਹੋਣਗੀਆਂ, ਅੰਜੀਰਾਂ ਹਜੇ ਲੱਗੀਆਂ ਨਹੀਂ ਇਹਦੇ ਉੱਤੇ, ਠੀਕ ਆ। ਅੰਜੀਰ ਵੀ ਫਲ ਹੁੰਦਾ ਇੱਕ। ਤਾਂ ਇਹ ਆਪਣੇ ਕੋਲੇ ਅਮਰੂਦ, ਠੀਕ ਆ, ਅਮਰੂਦਾਂ ਨੇ ਵੀ ਫਲ ਚੁੱਕਿਆ ਹੋਇਆ। ਤਾਂ ਇਹ ਆਪਣੇ ਕੋਲੇ ਕੀ ਹੈਗਾ? ਅਮਰੂਦ। ਤੇ ਇਹ ਆਪਣੇ ਕੋਲੇ ਨਾਰ ਕੀ ਹੈਗੇ? ਇਹ ਨਾਰ ਦੱਸ ਰਮਾਨ, ਕੀ ਹੈ ਇਹ?
ਅਨਾਰ।
ਤੇ ਆਹ ਅਮਰੂਦ ਕਿਹੜੇ ਹੈਗੇ?
ਅੰਦਰੋਂ ਲਾਲ।
ਅੱਛਾ, ਇਹ ਅੰਦਰੋਂ ਲਾਲ ਅਮਰੂਦ। ਤੇ ਆਪਣੇ ਕੋਲੇ ਇਸ ਤੋਂ ਬਾਅਦ ਇੱਕ ਅਮਰੂਦ ਆ ਸੀ ਆਪਣੇ ਕੋਲੇ।
ਇਹ ਐਪਲ ਵਾਲਾ।
ਇਹਦੀ ਕਿਹੜੀ ਕੋ ਇਹ ਰੈੱਡ ਕਲਰ ਦੇ,
ਰੈੱਡ ਕਲਰ। ਇਹ ਬਾਹਰੋਂ ਬਾਹਰੋਂ ਲਾਲ ਰੰਗ ਦਾ ਹੁੰਦਾ।
ਬਾਹਰੋਂ ਲਾਲ ਰੰਗ ਦਾ ਹੁੰਦਾ ਤੇ ਅੰਦਰੋਂ ਆਪਣੇ ਕੋਲੇ ਕੀ ਹੈਗਾ ਇਹ, ਮਤਲਬ ਕਿ ਵਾਈਟ ਕਲਰ ਦੀ ਹੁੰਦਾ। ਤਾਂ ਇਸ ਤੋਂ ਬਾਅਦ ਇੱਕ ਅਮਰੂਦ ਉਹ ਸੀ ਆਪਣੇ ਕੋਲੇ, ਤਿੰਨ ਅਮਰੂਦ ਲੱਗੇ ਹੋਇਆ। ਤੇ ਆਹ ਜਿਹੜਾ ਸਭ ਤੋਂ ਫੇਮਸ ਬੂਟਾ ਸਾਡਾ ਇਹ ਹੈਗਾ, ਤੁਹਾਨੂੰ ਪਤਾ ਹੀ ਹੋਊਗਾ, ਇਹ ਹੈਗਾ ਆਪਣੇ ਕੋਲੇ ਬਦਾਮਾਂ ਦਾ ਬੂਟਾ, ਠੀਕ ਆ। ਤਾਂ ਇਹ ਬਦਾਮਾਂ ਦੇ ਬੂਟੇ ਲੱਗੇ ਹੋਏ ਆ, ਬਦਾਮ ਲੱਗ ਚੁੱਕਿਆ। ਇਹ ਪੰਜਾਬ ਦੇ ਵਿੱਚ ਹੀ ਆ, ਬੱਲੂਆਣੇ ਪਿੰਡ ਲੱਗੇ ਹੋਏ ਆ। ਤਾਂ ਇਹ ਇੱਕ ਬੂਟਾ ਸੀ, ਇੱਕ ਬੂਟਾ ਆ ਸੀ ਆਪਣੇ ਕੋਲੇ, ਠੀਕ ਆ।
ਜ਼ਿਲ੍ਹਾ ਬਠਿੰਡਾ।
ਇਹ ਵੀ ਬਦਾਮਾਂ ਦਾ ਬੂਟਾ ਹੈਗਾ, ਦੋ ਬੂਟੇ ਲਾਏ ਹੋਏ ਆ ਤੇ ਇਹਦੇ ਉੱਤੇ ਵੀ ਬਦਾਮ ਲੱਗੇ ਹੋਏ ਆ, ਕੱਚੇ ਆ ਹਜੇ ਬਦਾਮ, ਜਦੋਂ ਪੱਕ ਗਏ ਫੇਰ ਵੀਡੀਓ ਪਾਵਾਂਗੇ। ਤਾਂ ਇਹ ਵੈਸੇ ਊਂ ਸਬਜ਼ੀਆਂ ਲੱਗੀਆਂ ਹੋਈਆਂ, ਮਿਰਚਾਂ ਦੇ ਬੂਟੇ ਲਾਏ ਹੋਏ ਆ ਤੇ ਇਹ ਥੋੜ੍ਹੇ ਜਿਹੇ ਗੁਲਾਬ ਗਲੂਬ ਦੇ ਫੁੱਲ ਲਾਏ ਹੋਏ ਆ ਸ਼ੌਂਕ ਵਜੋਂ। ਤਾਂ ਇਹ ਸਾਰੇ ਬੂਟੇ ਲਾਏ ਹੋਏ ਆਪਣੇ।